ਤੈਨੂੰ ਭਈਆਂ ਦਾ ਮਾਸਟਰ ਕਿਹਾ ਜਾਂਦਾ ਆ।
ਮੈਂ ਭਈਆਂ ਨੂੰ ਪੜ੍ਹਾਉਂਦਾ ਰਿਹਾ ਵਾਂ, ਮਾਸਟਰ ਕਿਹਾ ਜਾਂਦਾ ਵਾ।
ਮੇਰਾ ਕਹਿਣ ਦਾ ਮਤਲਬ ਤੈਨੂੰ ਜਿੱਦਾਂ ਦੀ ਮਰਜ਼ੀ ਸਿਚੁਏਸ਼ਨ ਦੇ ਦੋ।
ਹਾਂ ਹਾਂ।
ਤੇ ਤੂੰ ਗਾਣਾ ਬਣਾ ਦਿੰਦਾ
ਮੈਂ ਬਿਲਕੁਲ ਬਣਾ ਦਿੰਦਾ।
ਤੇ ਮੰਨ ਲਓ, ਇਹ ਮਤਲਬ ਮੈਨੂੰ ਇਹ ਦੱਸੋ, ਭਈਆਂ ਦੀ ਗਰਲਫ੍ਰੈਂਡ ਹੁੰਦੀ ਆ?
ਤੇ ਹੋਰ ਹੋਰ, ਉਹ ਮੱਝਾਂ ਨਾਲ ਪਿਆਰ ਕਰਦੇ ਆ? ਉਹਨਾਂ ਦੀ ਵੀ ਗਰਲਫ੍ਰੈਂਡ ਹੁੰਦੀ ਆ।
ਤੇ ਸਮਝ ਲਓ ਇੱਕ ਭਈਏ ਨੂੰ ਨਾ ਪਿਆਰ ਹੋ ਗਿਆ ਕਿਸੇ ਕੁੜੀ ਨਾਲ।
ਅੱਛਾ, ਹੋ ਗਿਆ।
ਤੇ ਉਹਨੇ ਉਹਦੇ ਪੈਸੇ ਲੁੱਟ ਲਏ ਸਾਰੇ।
ਹਾਂ।
ਸ਼ਾਪਿੰਗ ਸ਼ੂਪਿੰਗ ਕਰਾ ਕੇ।
ਹਾਂ।
ਬਾਅਦ ਚੋਂ ਕਹਿੰਦੀ, ਹੋਰ ਸ਼ਾਪਿੰਗ ਕਰਾ, ਨਹੀਂ ਤਾਂ ਮੈਂ ਤੇਰੇ ਨਾਲ ਨਹੀਂ ਕਰਾਉਣਾ ਵਿਆਹ।
ਤੇ ਫਿਰ ਭਈਆ ਹੁਣ ਗਾਊਗਾ ਪਤਾ ਕਿਵੇਂ?
ਕਿਵੇਂ?
ਸਾਡਾ ਕਿਹੜਾ ਬਾਪੂ ਵੇਚਤਾ ਹੈ ਡੋਡੇ ਨੀ, ਕਿੱਥੋਂ ਮੈਂ ਪਿਆਵਾਂ ਕੌਫੀਆਂ ਤੇ ਸੋਡੇ ਨੀ। ਪੈਸੇ ਮੌਲਾਂ ਵਿੱਚ ਘੁੰਮ ਘੁੰਮ ਮੁੱਕ ਗਏ, ਭਈਆ ਜੀ ਹੁਣ ਹੋ ਗਿਆ ਰਰੇ। ਨੀ ਤੂੰ ਸ਼ਾਦੀ ਕਰਵਾ ਲੈ ਕਿਸੇ ਔਰ ਸੰਗ, ਰਾਮੂ ਜੀ ਕੋ ਰਹਿਣ ਦੇ ਛਰੇ।
ਤੂੰ ਆਪਣੇ ਆਪ ਨੂੰ ਬਹੁਤ ਜ਼ਿਆਦਾ ਸਮਝਦਾ।
ਹਾਂ, ਮੈਂ ਹੈਗਾ ਹੀ ਹਾਂ।
ਮੈਂ ਸਾਰਿਆਂ ਨੂੰ ਦੱਸਣਾ ਚਾਹਨੀ ਕਿ ਭੋਟੂ ਸ਼ਾਹ ਬਹੁਤ ਕੁੱਤੀ ਚੀਜ਼ ਆ।
ਹੈਂ, ਕੀ?
ਬਹੁਤ ਕੁੱਤੀ ਚੀਜ਼ ਆ।
ਨਹੀਂ, ਮੈਂ ਤਾਂ ਕੱਲੀ ਚੀਜ਼ ਹੀ ਆ।
ਤੇ ਕੁੱਤੀ?
ਕੁੱਤੀ ਇਹਨਾਂ ਨੂੰ ਤਾਂ ਪਤਾ ਲੱਗ ਗਿਆ, ਤੈਨੂੰ ਠਹਿਰ ਕੇ ਲੱਗ ਜੂ।
ਮੇਰੀ ਸਭ ਤੋਂ ਪਹਿਲਾਂ ਬੇਨਤੀ ਹੈ, ਆ ਜਿਹੜੇ ਖੜੇ ਆ ਉਹ ਬਹਿ ਜਾਓ।
ਜਿਹੜੇ ਖੜੇ ਆ ਬਹਿ ਜਾਓ।
ਹਾਂਜੀ।
ਜਿਹੜੇ ਬੈਠੇ ਆ ਉਹ ਲੰਮੇ ਪੈ ਜਾਓ।
ਤੇ ਜਿਹੜੇ ਲੰਮੇ ਪੈ ਗਏ?
ਉਹਨਾਂ ਨੂੰ ਚੱਕ ਕੇ ਲੰਗਰ ਵੱਲ ਲੈ ਜਾਓ, ਚਾਹ ਪਾਣੀ ਛਕਣਗੇ।
ਓਹੋ, ਗੱਲਾਂ ਸ਼ੁਰੂ ਕਰੋ।
ਕਰੋ ਕਰੋ, ਸਟਾਰਟ ਕਰੋ, ਮੈਂ ਤਾਂ ਕਹਿੰਦਾ ਕਰੋ।
ਮੇਲਾ ਵੇਖੋ ਕਿਵੇਂ ਭਰਿਆ ਹੋਇਆ ਹੈ।
ਮੇਲਾ ਭਰਿਆ ਹੋਇਆ।
ਬਹੁਤ ਵਧੀਆ ਸੰਗਤ।
ਹੈ, ਬਹੁਤ ਵਧੀਆ ਸੰਗਤ।
ਮੈਂ ਕਿਹਾ ਗੱਲ ਕਰੋ ਅੱਗੇ।
ਮੈਂ ਕਿਹਾ ਗੱਲ ਕਰੋ ਅੱਗੇ।
ਭੋਟੂ ਸ਼ਾਹ, ਤੈਨੂੰ ਕੀ ਹੋ ਗਿਆ?
ਭੋਟੂ ਸ਼ਾਹ, ਤੈਨੂੰ ਕੀ ਹੋ ਗਿਆ?
ਉਹ ਜਿੱਦਾਂ ਮੈਂ ਬੋਲਦੀ ਓਦਾਂ ਬੋਲੀ ਜਾਨਾ।
ਜਿੱਦਾਂ ਮੈਂ ਬੋਲਦੀ ਓਦਾਂ ਬੋਲੀ ਜਾਨਾ।
ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ?
ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ?
ਓਹੋ।
ਓਹੋ।
ਤੇ ਇਹ ਗੱਲ ਆ।
ਤੇ ਇਹ ਗੱਲ ਆ।
ਤੂੰ ਐ ਨਹੀਂ ਟਲਣਾ।
ਤੂੰ ਐ ਨਹੀਂ ਟਲਣਾ।
ਹੁਣ ਸੁਣ ਫਿਰ।
ਹੁਣ ਸੁਣ ਫਿਰ।
ਮੈਂ ਪਾਗਲ ਆ, ਮੈਂ ਪਾਗਲ ਆ, ਮੈਂ ਪਾਗਲ ਆ।
ਸਾਲੀਏ ਤੂੰ ਹੋਂਗੀ, ਮੈਂ ਤਾਂ ਠੀਕ ਆ। ਮੈਂ ਇਹੀ ਪਤਾ ਕਰਨਾ ਈ।
ਇਹਨਾਂ ਗੱਲਾਂ ਨੂੰ ਨਾ ਸਾਈਡ ਤੇ ਰੱਖਿਆ ਕਰੋ।
ਰੱਖਤਾ।
ਮੈਨੂੰ ਪਤਾ ਲੱਗਾ।
ਕਲਾਕਾਰ ਆਏ ਆ, ਗਾਣਿਆਂ ਦੀ ਗੱਲ ਕਰੋ ਕੋਈ।
ਗਾਣਿਆਂ ਦੀ ਗੱਲ?
ਹਾਂ, ਭੁੱਲ ਜਾਂਦੇ ਤੁਸੀਂ।
ਗਾਣਾ ਸੁਣਿਆ ਤੁਸੀਂ?
ਸੁਣਾਓ।
ਈਕੋ ਘਟਾ ਦਿਓ।
ਈਕੋ ਥੋੜ੍ਹੀ ਜਿਹੀ ਘਟਾ ਦਿਓ ਜੀ, ਥੋੜ੍ਹੀ ਜਿਹੀ ਘਟਾ ਦਿਓ। 10-20 ਰੁਪਏ ਦੀ ਘਟਾ ਦਿਓ, ਮੈਂ ਦੇ ਜੂੰ ਜਾਂਦਾ ਹੋਇਆ। 20-30 ਰੁਪਏ ਦੀ ਘਟਾ ਦਿਓ, ਠੀਕ ਹੈ। ਹਾਂਜੀ, ਘਟ ਗਈ ਈਕੋ।
ਮੈਂ ਗਾਣਾ ਗਾ ਰਹੀ ਹਾਂ।
ਮੈਂ ਕਿਹਾ ਗਾਓ।
ਕਾਂ ਬੋਲੇ ਬਨੇਰੇ ਤੇ।
ਤੇ ਤੂੰ ਕਿਉਂ ਚੀਕਾਂ ਮਾਰਦੀ, ਬਿੱਠ ਕਰ ਗਿਆ ਤੇਰੇ ਤੇ? ਆ ਦਫਾ ਕਰ ਉਹਨੂੰ, ਬੋਲਦਾ ਬੋਲੀ ਜਾਣ ਦੇ।
ਮੈਂ ਗਾਣਾ ਗਾ ਰਹੀ ਹਾਂ, ਤੁਸੀਂ ਮੇਰੀ ਬੇਇੱਜ਼ਤੀ ਕਰੀ ਜਾਂਦੇ।
ਨਿੰਜੇ ਦਾ ਗਾਣਾ ਸੁਣਾ ਕੋਈ।
ਨਿੰਜੇ ਦਾ?
ਹਾਂ।
ਜਿਹੜਾ ਤੇਰੇ ਪਿੱਛੇ ਮਾਰਦਾ ਸੀ ਗੇੜੀਆਂ, ਮੈਂ ਕੱਲਾ ਕੱਲਾ ਠੋਕਦਾ ਰਿਹਾ।
ਏਦਾਂ ਨਹੀਂ ਕਹਿੰਦੀ, ਉਹ ਗਲੀ ਵਿੱਚ ਮਾਰਦਾ ਸੀ ਗੇੜੀਆਂ ਤੇ ਕੁੱਤਾ ਸਾਡਾ ਭੌਂਕਦਾ ਰਿਹਾ। ਏਦਾਂ ਦੇ ਗਾਣੇ ਆ ਰਹੇ ਅੱਜ ਕੱਲ੍ਹ, ਮੈਂ ਤਾਂ ਹੈਰਾਨ ਆ। ਕਿਸੇ ਕੋਲ 32 ਬੋਰ ਆ, ਕਿਸੇ ਕੋਲ 36 ਬੋਰ ਆ, 10 ਕੁ ਦਿਨ ਗਾਣੇ ਚੱਲਦੇ, ਮੁੜ ਕੇ ਲੋਕੀ ਬੋਰ ਆ। ਪੁਰਾਣੇ ਸਿੰਗਰ ਹੁੰਦੇ ਸੀ, ਸਟੇਜ ਤੇ ਆਉਂਦੇ ਤੇ ਆਂਦੇ ਸੀ ਰੱਬ, ਤੇ ਅੱਜ ਦੇ ਸਟੇਜ ਤੇ ਆਉਂਦੇ ਪਾਉਂਦੇ ਜੱਬ। ਮੈਂ ਤੇਰੇ ਭਾਈ ਦੀ ਪੱਗ ਲਾਹ ਦੂੰਗਾ, ਉਹਦੀ ਬਾਂਹ ਲਾਹ ਦੂੰਗਾ, ਉਹਦੀ ਐਂ ਕਰ ਦੂੰਗਾ, ਫਲਾਣ ਕਰ ਦੂੰਗਾ। ਇਹ ਗਾਣੇ ਆ।
ਵਡਿਆਂ ਦੀ ਇੱਜ਼ਤ ਨਹੀਂ ਰਹੀ।
ਹਾਂ।
ਵੇ ਭੋਟੂ ਸ਼ਾਹ।
ਹਾਂਜੀ।
ਮੈਨੂੰ ਪਤਾ ਲੱਗਾ ਸੀ ਤੇਰੇ ਦਾਦਾ ਜੀ ਪੂਰੇ ਹੋ ਗਏ।
ਦਾਦਾ ਪੂਰਾ ਹੋ ਗਿਆ, ਤੂੰ ਕਿਹੜਾ ਅਫਸੋਸ ਕਰਨ ਆਈ ਐ?
ਲੈ, ਅਫਸੋਸ ਦੀ ਕਿਹੜੀ ਗੱਲ ਆ?
ਹੈਂ?
ਮੈਂ ਹੁਣੇ ਕਰ ਲੈਨੀ ਆ।
ਚੱਲ ਕਰ ਅਫਸੋਸ, ਮੇਰਾ ਦਾਦਾ ਮਰ ਗਿਆ ਸੀ, ਤੂੰ ਤਾਂ ਆਈ ਨਹੀਂ ਤੂੰ ਤਾਂ।
ਭੋਟੂ ਸ਼ਾਹ ਜੀ।
ਹਾਂ।
ਤੁਹਾਡੇ ਦਾਦੇ ਨੂੰ ਕੀ ਹੋਇਆ? ਤੁਹਾਡੇ ਦਾਦਾ ਜੀ ਮਰੇ ਕਿੱਦਾਂ?
ਨਾ ਮਰਿਆ ਕਿੱਦਾਂ, ਮੈਂ ਤੈਨੂੰ ਦੱਸਦਾ।
ਦੱਸੋ।
ਦਾਦਾ ਰੋਜ਼ ਨਾ ਉੱਠ ਕੇ 4 ਕੁ ਵਜੇ ਸੈਰ ਕਰਨ ਜਾਂਦਾ ਸੀ।
4 ਵਜੇ ਉੱਠ ਕੇ ਸੈਰ ਕਰਨ ਜਾਂਦੇ ਸੀ।
ਤੇ ਉਦਣ ਮੈਂ ਜਗਾਇਆ, ਮੈਂ ਕਿਹਾ, "ਦਾਦਾ ਜੀ ਉੱਠੋ।"
ਦਾਦਾ ਜੀ ਉੱਠੋ।
ਨਹੀਂ ਉੱਠੇ।
ਨਹੀਂ ਉੱਠੇ।
ਦੋ ਵਾਰੀ ਕਿਹਾ, ਨਹੀਂ ਉੱਠੇ, ਤਿੰਨ ਵਾਰੀ ਕਿਹਾ, ਨਹੀਂ ਉੱਠੇ।
ਆਏ ਹਾਏ, ਮਤਲਬ ਕਿ ਰੱਬ ਨੂੰ ਪਿਆਰੇ ਹੋ ਗਏ।
ਨਹੀਂ, ਫੇਰ ਚੌਥੀ ਪੰਜਵੀਂ ਵਾਰ ਉੱਠ ਗਏ ਸੀ, ਉੱਠ ਗਏ ਸੀ।
ਫੇਰ ਮੈਨੂੰ ਐਂ ਦੱਸੋ, ਤੁਹਾਡੇ ਦਾਦਾ ਜੀ ਮਰੇ ਕਿੱਦਾਂ?
ਲੈ ਦਾਦੇ ਦੀ ਗੱਲ ਸੁਣ ਲੈ, ਮੇਰੀ ਦਾਦੀ ਨਾਲ ਲੜ ਕੇ।
ਅੱਛਾ।
ਦਾਦੀ ਨਾਲ ਲੜ ਕੇ ਦਾਦਾ ਵੜ ਗਿਆ ਰਸੋਈ ਦੇ ਅੰਦਰ।
ਦਾਦਾ ਵੜ ਗਿਆ ਰਸੋਈ ਦੇ ਅੰਦਰ।
ਜਾਂਦੇ ਦਾਦੇ ਨੇ ਤੇਲ ਪਾ ਲਿਆ।
ਹਾਏ, ਆਪਣੇ ਉੱਪਰ?
ਨਹੀਂ, ਸਟੋਵ 'ਚ। ਕਹਿੰਦਾ, "ਮੈਂ ਤਾਂ ਚਾਹ ਪੀਵਾਂ, ਇਹਨੂੰ ਭੌਂਕੀ ਜਾਣ ਦੇ।"
ਮੈਨੂੰ ਇਹ ਦੱਸੋ, ਚਾਹ ਪਿਲਾਈ ਜਾਂਦੇ ਦਾਦੇ ਨੂੰ, ਦਾਦਾ ਜੀ ਮਰੇ ਕਿੱਦਾਂ?
ਦਾਦਾ, ਮੈਂ ਤੈਨੂੰ ਦੱਸਦਾ, 1:30 ਵਜੇ ਰੋਟੀ ਖਾ ਲੈਂਦਾ ਸੀ ਦੁਪਹਿਰੇ।
ਹਾਂ, 1:30 ਵਜੇ ਰੋਟੀ ਖਾ ਲੈਂਦੇ ਸੀ।
ਉਦਣ ਮੈਂ ਕਿਹਾ, "ਦਾਦਾ ਜੀ ਰੋਟੀ ਖਾ ਲਓ।"
ਕਹਿੰਦੇ, "ਨਹੀਂ ਖਾਣੀ।"
ਮੈਂ ਕਿਹਾ, "ਦਾਦਾ ਜੀ ਰੋਟੀ ਖਾ ਲਓ।"
ਨਹੀਂ ਖਾਣੀ।
ਕਹਿੰਦੇ, "ਏਦਾਂ ਕਰੋ, ਭਟੂਰੇ ਮੰਗਾ ਲਓ।" ਮੈਂ ਜਿੱਦਾਂ ਹੀ ਭਟੂਰੇ ਲਿਆ, ਬੁਰਕੀ ਤੋੜ ਕੇ ਦਾਦੇ ਦੇ ਮੂੰਹ 'ਚ ਪਾਈ ਆ।
ਦਾਦਾ ਜੀ ਉੱਪਰ ਉੱਠ ਗਏ।
ਨਹੀਂ, ਕਹਿੰਦੇ, "ਸਵਾਦ ਬੜੇ, ਕੱਲ੍ਹ ਫੇਰ ਲਿਆਈਂ।"
ਓ ਤੂੰ ਦਾਦੇ ਨੂੰ ਕਦੇ ਚਾਹ ਪਿਲਾਈ ਜਾਨਾ ਤੇ ਕਦੇ ਭਟੂਰੇ ਖਵਾਈ ਜਾਨਾ।
ਹਾਂ।
ਮੈਨੂੰ ਐਂ ਦੱਸ, ਤੇਰੇ ਦਾਦਾ ਮਰਿਆ ਕਿੱਦਾਂ?
ਓ ਮੈਂ ਤੈਨੂੰ ਦੱਸਦਾ ਦਾਦਾ ਮਰਿਆ ਕਿੱਦਾਂ।
ਹਾਂ, ਦੱਸੋ।
ਦਾਦੇ ਨੇ ਸਾਡੀ ਦਾਦੀ ਨਾਲ ਲੜ ਕੇ ਅੰਦਰ ਗਿਆ, ਅੰਦਰ ਲੱਗਾ ਸੀ ਪੱਖਾ।
ਹਾਏ, ਛੱਤ ਵਾਲਾ ਪੱਖਾ, ਫਾਹਾ ਲੈ ਲਿਆ।
ਫਾਹਾ ਨਹੀਂ ਲਿਆ, ਆਹ ਟੇਬਲ ਫੈਨ ਪੱਖਾ ਸੀ, ਤਾਰਾਂ ਸੀਗੀਆਂ ਨੰਗੀਆਂ, ਜਿੱਦਾਂ ਹੀ ਦਾਦੇ ਨੇ ਤਾਰਾਂ ਨੰਗੀਆਂ ਨੂੰ ਹੱਥ ਪਾਇਆ, ਨਹੀਂ, ਭਲਾ ਹੋਵੇ ਕੈਪਟਨ ਸਾਹਿਬ ਦਾ, ਬੱਤੀ ਗਈ ਹੋਈ।
ਚਿੰਬੜ ਗਿਆ।
ਬਚ ਗਿਆ, ਬਚ ਗਿਆ ਦਾਦਾ।
ਓ ਸੰਗਤ ਨੇ ਲੰਗਰ ਵੀ ਖਾਣਾ ਆ, ਧੁੱਪ ਐਨੀ ਬਰਦੀ ਪਈ। ਮੈਨੂੰ ਐਂ ਦੱਸ ਦੇ, ਤੇਰਾ ਦਾਦਾ ਮਰਿਆ ਕਿਵੇਂ? ਮੈਂ ਤੈਨੂੰ ਮਾਰ ਦੇਣਾ।
ਮੈਂ ਤੈਨੂੰ ਦੱਸਾਂ, ਦਾਦਾ ਵਾਸ਼ਰੂਮ 'ਚ ਨਹਾਣ ਵੜਿਆ।
ਅੱਛਾ, ਨਹਾਉਣ ਵੜਿਆ।
ਅੱਗੇ ਪਿਆ ਸੀ ਸਾਬਣ।
ਸਾਬਣ ਪਿਆ।
ਦਾਦਾ ਤਿਲਕਿਆ ਸਾਬਣ ਤੇ, ਸਿੱਧਾ ਹੀ ਆ ਕੇ ਕੰਧ 'ਚ ਵੱਜਾ ਠਾਹ। ਹੁਣ 70 ਸਾਲ ਦਾ ਬਜ਼ੁਰਗ ਕੰਧ 'ਚ ਵੱਜੇ ਤੇ ਬਚਦਾ?
ਨਹੀਂ ਬਚ ਸਕਦਾ, ਨਹੀਂ ਬਚ ਸਕਦਾ, ਨਹੀਂ ਬਚ ਸਕਦਾ।
ਦਾਦਾ ਸਾਡਾ ਬਚ ਗਿਆ।
ਮੈਨੂੰ ਐਂ ਦੱਸ, ਤੇਰਾ ਦਾਦਾ ਮਰਿਆ ਕਿਵੇਂ? ਨਹੀਂ ਤਾਂ ਮੈਂ ਤੈਨੂੰ ਮਾਰ ਦੇਣਾ।
ਲੈ ਮੈਂ ਦੱਸਦਾ ਕਿੱਦਾਂ ਮਰਿਆ। ਦਾਦੇ ਦੀ ਛਾਤੀ 'ਚ ਦਰਦ ਹੋਈ ਆ।
ਹਾਏ।
ਮੈਂ ਫੋਨ ਕੀਤਾ, ਐਂਬੂਲੈਂਸ ਆ ਗਈ।
ਫੇਰ?
ਚੱਕ ਕੇ ਦਾਦੇ ਨੂੰ ਅੰਮ੍ਰਿਤਸਰ ਲੈ ਗਏ।
ਓਏ ਹੋਏ।
ਡਾਕਟਰ ਨੇ ਨਬਜ਼ ਫੜਦਿਆਂ ਕਹਿ ਦਿੱਤਾ,
ਦਾਦਾ ਜੀ ਹੁਣ ਨਹੀਂ ਰਹੇ।
ਨਹੀਂ, ਕਹਿੰਦਾ ਇਹਨੂੰ ਗੈਸ ਹੋਈ, ਬੁੱਢੇ ਨੂੰ ਘਰ ਲੈ ਜਾਓ, ਠੀਕ ਆ।
ਤੇਰਾ ਦਾਦਾ ਨਹੀਂ ਮਰਨਾ ਮੁਰਨਾ।
ਹਾਂ, تسیں ਤਾਲੀਆਂ ਵਜਾ ਦਿਆ ਕਰੋ, ਦਾਦਾ ਨਹੀਂ ਮਰਨਾ। ਆਓ।
ਤੂੰ ਆਪਣੇ ਦਾਦੇ ਦੀ ਗੱਲ ਕਰਦਾ, ਤੇਰਾ ਖਾਨਦਾਨ ਈ ਐਦਾਂ ਦਾ ਆ।
ਹਾਂ, ਤੂੰ ਆਪਣੇ ਖਾਨਦਾਨ ਬਾਰੇ ਦੱਸ ਲੈ, ਬੈਠੇ ਮਾਝੇ ਵਾਲੇ ਬੈਠੇ ਆ, ਦੱਸ ਲੈ।
ਮੇਰਾ ਖਾਨਦਾਨ?
ਦੱਸੋ।
ਜੇਹੜੀ ਮੇਰੀ ਭੈਣ ਆ, ਕੈਨੇਡਾ ਸੈੱਟ ਆ।
ਹਾਂ। ਵੈਰੀ ਗੁੱਡ, ਭੈਣ ਕੈਨੇਡਾ ਸੈੱਟ ਐ।
ਭਰਾ ਮੇਰਾ ਇੰਗਲੈਂਡ ਸੈੱਟ ਆ।
ਉਹ ਭਰਾ ਇੰਗਲੈਂਡ ਸੈੱਟ ਆ।
ਫੁੱਫੜ ਮੇਰਾ ਆਸਟ੍ਰੇਲੀਆ ਸੈੱਟ ਆ।
ਤੈਨੂੰ ਇੱਕ ਗੱਲ ਦਾ ਪਤਾ ਈ ਨਹੀਂ।
ਕੀ?
ਭੂਆ ਤੁਹਾਡੀ ਰਕਸ਼ੇ ਵਾਲੇ ਨਾਲ ਸੈੱਟ ਐ। ਇੱਥੇ ਕਿਤੇ ਚਲਾਉਂਦਾ ਅੰਮ੍ਰਿਤਸਰ ਸਟੇਸ਼ਨ ਤੇ, ਮੈਂ ਵੇਖਿਆ ਉਹਨੂੰ, ਉੱਥੇ ਘੁੰਮਦੀ ਹੁੰਦੀ ਉੱਤੇ ਬਹਿ ਕੇ ਉਹ ਵੀ।
ਮੇਰੇ ਨਾਲ ਫਾਲਤੂ ਗੱਲਾਂ ਨਾ ਕਰਿਆ ਕਰ।
ਹਾਂ।
ਮੈਨੂੰ ਐਂ ਦੱਸ, ਤੇਰਾ ਵਿਆਹ ਹੋ ਗਿਆ ਆ?
ਹੋ ਗਿਆ, ਹੁਣ ਤੂੰ ਤਲਾਕ ਕਰਾਉਣਾ? ਮੈਨੂੰ ਚਾਅ ਬੜਾ ਸੀ ਵਿਆਹੁਣ ਦਾ, ਜਦੋਂ ਮੈਂ ਵਿਆਹਣ ਗਿਆ, ਮੈਂ ਕੱਲਾ ਈ ਵਿਆਹਣ ਚਲਾ ਗਿਆ।
ਕੱਲਾ ਈ ਵਿਆਹਣ ਚਲ ਗਿਆ?
ਮੇਰੀਆਂ ਸਾਲੀਆਂ ਕਹਿੰਦੀਆਂ, "ਜੀਜਾ ਕੱਲਾ ਈ ਆ ਗਿਆ ਮੂੰਹ ਚੱਕ ਕੇ।"
ਨਾ ਫੇਰ ਤੂੰ ਕੀ ਕਿਹਾ?
ਮੈਂ ਕਿਹਾ, ਮੂੰਹ ਚੱਕ ਕੇ ਆਉਣਾ, ਜੇ ਮੈਂ ਮੂੰਹ ਘਰੇ ਰੱਖ ਕੇ ਆਉਂਦਾ, ਤੁਹਾਡੀਆਂ ਭੈਣਾਂ ਨੇ ਜੈ ਮਾਲਾ ਮੇਰੇ ਗੋਡੇ ਤੇ ਪਾਉਣੀ। ਘਰੇ ਰੱਖ ਕੇ ਆਉਣਾ ਈ ਮੈਂ ਕਿਹਾ ਮੂੰਹ ਮੈਂ।
ਵੈਸੇ ਜਦੋਂ ਵਿਆਹ ਹੁੰਦਾ ਐ ਨਾ, ਜਿਹੜਾ ਲਾੜਾ ਲਾੜੀ ਹੁੰਦੇ ਆ, ਬਾਹਵਾਂ ਵਿੱਚ ਬਾਹਵਾਂ ਪਾ ਕੇ ਇੱਕ ਡਾਂਸ ਕਰਦੇ ਆ।
ਹਾਂਜੀ। ਹਾਂ।
Couple dance.
Couple dance ਕਰਦੇ ਆ।
ਤੂੰ ਆਪਣੇ ਵਿਆਹ ਤੇ ਕਪਲ ਡਾਂਸ ਕੀਤਾ?
ਮੇਰਾ ਤਾਂ ਸਾਲਾ ਉਦਣ ਈ ਕਪਲ ਡਾਂਸ ਹੋਇਆ, ਜਿੱਦਣ ਦੀ ਵਿਆਹ ਕੇ ਆਈ, ਉਸ ਤੋਂ ਬਾਅਦ ਚੱਪਲ ਡਾਂਸ ਈ ਹੋਇਆ। ਕਦੇ ਮੈਂ ਉਹਦੇ ਮਾਰ ਦਿੰਦਾ, ਕਦੇ ਉਹ ਮਾਰ ਦਿੰਦੀ, ਸੋਹਣਾ ਪ੍ਰੋਗਰਾਮ ਚੱਲਦਾ।
ਪੇਕੇ ਤਾਂ ਨਹੀਂ ਜਾਂਦੀ?
ਪਿੱਛੇ ਜਿਹੇ ਪੇਕੇ ਚਲ ਗਈ, ਬੱਚੇ ਛੱਡ ਗਈ ਘਰ ਈ।
ਫੇਰ?
ਬੱਚੇ ਕਹਿੰਦੇ, "ਪਾਪਾ ਕੁਛ ਬਣਾ ਕੇ ਖਵਾ।"
ਤੁਸੀਂ ਕੀ ਕੀਤਾ?
ਤੇ ਮੈਂ ਕਦੇ ਰਸੋਈ 'ਚ ਵੜਿਆ ਈ ਨਹੀਂ। ਮੈਂ ਘਰ ਦੀ ਨੂੰ ਫੋਨ ਲਾਇਆ, ਮੈਂ ਕੀ ਕਰਨ ਡਿਆ?
ਕੀ ਕਹਿੰਦੀ?
ਕਹਿੰਦੀ, "ਸਾਡੇ ਨਾ ਟੀਵੀ 'ਚ ਬਾਬਾ ਰਾਮਦੇਵ ਆਂਦਾ, ਯੋਗਾ ਕਰਦੇ ਪਏ ਆਂ।" ਮੈਂ ਕਿਹਾ, "ਤੁਸੀਂ ਕੀ ਕਰਨ ਡਏ?" ਆਂਦੀ, ਮੈਂ ਕਿਹਾ, "ਸਾਡੇ ਟੀਵੀ 'ਚ ਅੰਨਾ ਹਜ਼ਾਰੇ ਆਉਂਦਾ ਸੀ, ਭੁੱਖੇ ਮਰਦੇ ਪਏ ਆਂ।" ਰਕਸ਼ਾ ਰੁਕਸ਼ਾ ਕੀਤਾ, ਉਸੇ ਵੇਲੇ ਆ ਗਈ।
ਅਬੇ ਬਾਬਾ ਰਾਮਦੇਵ ਕੌਣ ਆ?
ਬਾਬਾ ਰਾਮਦੇਵ ਢਿੱਡ 'ਚ ਮਧਾਣੀ ਜਿਹੀ ਘੁਮਾਉਂਦਾ ਗੋਲ ਜਿਹੀ, ਉਹ ਆ। ਤੈਨੂੰ ਪਤਾ ਨਹੀਂ ਉਹਦਾ।
ਓਹੋ, ਇਹਨਾਂ ਗੱਲਾਂ ਨੂੰ ਛੱਡੋ।
ਛੱਡਤੀਆਂ।
ਮੈਨੂੰ ਦੱਸੋ, ਤੁਸੀਂ ਸ਼ਰਾਬ ਤਾਂ ਨਹੀਂ ਪੀਂਦੇ?
ਨਾ ਨਾ, ਮੈਂ ਨਹੀਂ ਸ਼ਰਾਬ ਪੀਂਦਾ। ਮੈਂ ਪਹਿਲਾਂ 10 ਸਾਲ ਸ਼ਰਾਬ ਪੀਤੀ, ਹੁਣ ਮੈਂ ਛੱਡ ਦਿੱਤੀ ਆ।
ਤੁਹਾਨੂੰ ਪਤਾ ਜਿਹੜੀ ਸ਼ਰਾਬ ਆ ਨਾ, ਇਹਦੇ ਨੁਕਸਾਨ ਬਹੁਤ ਹੁੰਦੇ ਆ।
ਨੁਕਸਾਨ ਹੁੰਦੇ, ਮੈਂ 10 ਸਾਲ ਪੀਤੀ ਪਹਿਲਾਂ, ਉਸ ਤੋਂ ਬਾਅਦ ਮੈਂ ਛੱਡਤੀ, ਮੈਂ ਨਹੀਂ ਸ਼ਰਾਬ ਪੀਤੀ।
10 ਸਾਲ ਸ਼ਰਾਬ ਪੀਤੀ?
ਹਾਂ।
ਜੇ ਤੁਸੀਂ 10 ਸਾਲ ਸ਼ਰਾਬ ਨਾ ਪੀਤੀ ਹੁੰਦੀ, ਤੇ ਅੱਜ ਤੁਹਾਡੇ ਕੋਲ ਆਪਣੀ ਵੱਡੀ ਗੱਡੀ ਮਰਸੀਡੀਜ਼ ਹੋਣੀ ਸੀ।
ਹਾਂਜੀ। ਤੂੰ ਤਾਂ ਨਹੀਂ ਸ਼ਰਾਬ ਪੀਂਦੀ?
ਨਾ, ਮੈਂ ਬਿਲਕੁਲ ਨਹੀਂ ਪੀਂਦੀ।
ਤੇ ਸਾਲੀਏ, ਤੇਰੀ ਮਰਸਡੀ ਕਿੱਥੇ ਆ? ਤਾਲੀਆਂ ਵਜਾ ਦੋ, ਆਪ ਤਾਂ ਬੱਸਾਂ ਚ ਆਉਣ ਡਈ ਆ। ਸ਼ਰਾਬ ਢੰਗ ਨਾਲ ਪੀਤੀ ਐ, ਮਾੜੀ ਚੀਜ਼ ਨਹੀਂ ਹੈਗੀ, ਥੋੜ੍ਹੀ ਥੋੜ੍ਹੀ ਪੀ ਲੈਣੀ।
ਤੁਹਾਨੂੰ ਪਤਾ ਅੱਜ ਕੱਲ੍ਹ ਇੰਟਰਨੈਟ ਦਾ ਜ਼ਮਾਨਾ ਆ।
ਮੈਂ ਕਿਹਾ ਪੁੱਛ ਨਾ, ਪਹਿਲਾਂ ਹੁੰਦਾ ਸੀ ਨੇਕੀ ਕਰ ਤੇ ਖੂਹ ਚ ਪਾ, ਇੱਧਰ ਵੇਖ, ਹੁਣ ਜੋ ਮਰਜ਼ੀ ਕਰ ਤਾਂ ਫੇਸਬੁੱਕ ਤੇ ਪਾ। ਪਹਿਲਾਂ ਹੁੰਦਾ ਸੀ, ਹਾਂ ਬਾਪੂ ਘਰ ਹੈਗਾ?
ਅੱਜ ਕੱਲ੍ਹ?
ਸਿੱਧਾ ਪੁੱਛਦੇ, ਬਾਪੂ ਵਟਸਐਪ ਤੇ ਹੈਗਾ? ਪਹਿਲਾਂ ਭੈਣਾਂ ਬਾਜ਼ਾਰ ਜਾਂਦੀਆਂ ਸੀ, ਭਾਈ ਅੱਧਾ ਕਿਲੋ ਖੰਡ ਪਾ ਦੇ, ਅੱਧਾ ਕਿਲੋ ਪੱਤੀ ਪਾ ਦੇ। ਹੁਣ ਆਂਹਦੀਆਂ, ਸੌਦਾ ਰਹਿਣ ਦੇ, ਪਹਿਲਾਂ ਨੈਟ ਪੈਕ ਪਾ ਦੇ, ਮੈਂ ਗੁਆਂਢਣ ਨਾਲ ਚੈਟ ਕਰਨੀ ਐ। ਪਹਿਲਾਂ ਚਾਟ ਤੇ ਲੱਗੀਆਂ, ਹੁਣ ਚੈਟ ਤੇ ਲੱਗ ਗਈਆਂ। ਹੁਣ ਆਹ ਬੇਬੇ ਸਵੇਰੇ ਮੈਨੂੰ ਪਤਾ ਕੀ ਕਹਿੰਦੀ?
ਕੀ ਕਹਿੰਦੀ?
ਪੁੱਤ ਮੇਰੀ ਫੇਸਬੁੱਕ ਬਣਾ ਦੇ।
ਫਿਰ ਤੂੰ ਕੀ ਕਿਹਾ?
ਮੈਂ ਕਿਹਾ, ਬੇਬੇ ਚਲਾ ਲੂੰਗੀ? ਕਹਿੰਦੀ, ਕੋਈ ਨਹੀਂ, ਤੇਰਾ ਬਾਪੂ ਚਲਾ ਲਿਆ ਕਰੂ, ਮੈਂ ਮਗਰ ਬਹਿ ਜਾਇਆ ਕਰੂੰ।